ਇਹ ਸਾਹਮਣੇ ਜਿਹੜੀ ਬਿਲਡਿੰਗ ਹੈ, ਇਹ ਹੁਣ ਨਵਾਂ ਕਿਚਨ ਬਣ ਗਿਆ ਹੈ।
ਜੀ।
ਇਹ ਵੀ ਕਾਰ ਸੇਵਾ ਵਾਲੇ ਨੇ ਇਹ ਬਿਲਡਿੰਗ ਬਣਾਤੀ ਸਾਡੇ ਵਾਸਤੇ।
ਅੱਛਾ ਜੀ।
ਇਹ ਬਿਲਡਿੰਗ ਹੁਣ ਬਣ ਗਈ ਹੈ।
ਜੀ।
ਇੱਥੇ ਸਾਰਾ ਮਤਲਬ ਸਿਸਟਮ ਉਧਰੋਂ ਇਧਰ ਆ ਗਿਆ ਹੈ।
ਜੀ, ਠੀਕ ਹੈ।
ਪਕਾਈ ਦਾ ਕੰਮ ਇੱਥੇ ਹੁੰਦਾ ਹੈ। ਇਹ ਚੁੱਲ੍ਹੇ ਬਣਾਏ ਸਨ, ਲੇਕਿਨ ਜਗ੍ਹਾ ਥੋੜ੍ਹੀ ਸੀ।
ਅੱਛਾ।
ਇਹ ਨਾਲ ਹੋਰ ਹੁਣ ਬਰਾਬਰ ਕਰਨੀ ਹੈ ਥੋੜ੍ਹੀ ਜਿਹੀ, ਮਤਲਬ ਵਸੀ ਕਰਨੀ ਇਸ ਨੂੰ।
ਅੱਛਾ ਜੀ। ਅੱਛਾ ਜੀ।
ਉਹ ਵੱਡਾ ਵੱਡੀ ਮੋਟਰ ਲੱਗੀ ਹੈ।
ਠੀਕ ਹੈ ਜੀ।
ਖਾਸ ਕਰਕੇ ਇਸ ਟੈਂਕੀ ਵਾਸਤੇ।
ਅੱਛਾ ਜੀ।
ਹਾਂਜੀ, ਇਹ ਟੈਂ ਟੈਂਕੀ ਜਿਹੜੀ ਹਰ ਵਕਤ ਇਹ ਬਿਲਕੁਲ ਫੁੱਲ ਭਰੀ ਰਹਿੰਦੀ ਹੈ ਜੀ।
ਜੀ ਜੀ, ਸਹੀ ਹੈ।
ਹਾਂਜੀ, ਇਹ ਇੱਥੇ ਲੰਗਰ ਛਕਾਈ ਦਾ। ਇੱਥੇ ਹੁਣ ਇਹ ਟਫ ਟਾਇਲ ਲੱਗੀ।
ਹਾਂਜੀ।
ਮਤਲਬ ਮੌਸਮ ਠੀਕ ਹੋਏ ਤੇ ਇੱਥੇ ਬਾਹਰ ਸਫਾ ਵਿਛਾ ਕੇ ਇੱਥੇ ਲੰਗਰ ਵਾਸਤੇ ਬਹਿੰਦੇ।
ਲੰਗਰ ਵਾਸਤੇ ਜੀ।
ਨਹੀਂ ਤਾਂ ਸਾਡੇ ਵਾਸਤੇ ਸਾਡੇ ਕੋਲ ਥੱਲੇ ਜਿਹੜਾ ਨਾ ਉਹ ਵੱਡਾ ਲੰਗਰ ਹਾਲ ਹੈ।
ਜੀ ਜੀ।
ਹਾਂਜੀ, ਤੇ ਇਹ ਸੇਵਾਦਾਰ ਹੈ ਇਹ।
ਅੱਛਾ ਜੀ।
ਇਹਨੂੰ ਸੇਵਾ ਇਸ ਰੱਖਿਆ ਜਿੱਥੇ ਇਹ ਪੈਪ ਸ਼ੈਪ ਨੇ ਸਾਰੇ, ਇਹ ਇਧਰ ਕੋਈ ਹੋਵੇ ਜਾਂ ਇਧਰ ਕੋਈ, ਮਤਲਬ ਇਹਨੂੰ ਸਾਫ਼ ਕਰਨ ਵਾਸਤੇ ਇਹਦੀ ਡਿਊਟੀ।